ਹੋਰ ਭਾਂ ਜੀ ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਜੀ, ਬਹੁਤ ਵਧੀਆ।
ਵਧੀਆ ਰਿਹਾ ਟੂਰ ਫਿਰ ਬਾਹਰ ਦਾ? ਚਲੋ,
ਦਾ ਭਲਵਾਨੋ ਲੱਗ ਗਿਆ ਰਗੜਾ। ਬੁੱਗਾ ਭਲਵਾਨ ਜੀ ਬਹੁਤ ਮਿਹਨਤ ਕਰ ਰਹੇ ਆ, ਡੰਡ ਪੁਸ਼ਅਪ ਲਾ ਰਹੇ ਨੇ। ਕਬੱਡੀ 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 ਕਬੱਡੀ। ਝਗੜਾ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਹੋਰ ਸਾਰੇ ਵੀਰ ਠੀਕ ਠਾਕ ਆ? ਤੇ ਮਿੱਤਰੋ, ਅੱਜ ਆਪਾਂ ਚੱਲੇ ਆ ਘਰਿਆਲੇ ਗਰਾਊਂਡ ਲਾਉਣ ਬਲਕਾਰੇ ਭਲਵਾਨ ਕੋਲੇ, ਘਰਿਆਲੇ ਵਾਲੀ ਗਰਾਊਂਡ 'ਚ। ਤੇ ਇਕੱਲਾ ਹੀ ਆ ਮੈਂ ਤੇ ਵੈਸੇ ਪਿੰਡੋਂ, ਤੇ ਸਾਈਕਲ ਤੇ ਆ ਗਏ ਆ। ਸੋਲਾਂ ਕਿਲੋਮੀਟਰ ਪੈ ਜਾਂਦਾ ਵਾ ਤੇ ਅੱਧ 'ਚ ਆ ਗਏ ਆਪਾਂ, ਅੱਧਿਓਂ ਜ਼ਿਆਦਾ ਹੀ ਆ ਗਏ ਆ। ਤੇ ਲਾਉਂਦੇ ਅੱਜ ਮਿਹਨਤ ਗੇਮ ਕਬੱਡੀ ਦੀ, ਪਹਿਲਾ ਦਿਨ ਹੀ ਆ ਅੱਜ ਆਪਣਾ। ਬੁੱਗਾ ਵੀ ਉਡੀਕਣ ਦਿਆ ਵਾ। ਆ ਚੱਲੇ, ਬਸ ਰਹਿ ਗਿਆ ਪੰਜ ਕਿਲੋਮੀਟਰ ਘਰਿਆਲਾ, ਪਹੁੰਚਣ ਵਾਲੇ ਆ ਬਸ। ਉਹਨਾਂ ਨੂੰ ਮਿਲਾਉਂਦੇ ਅੱਜ ਸਾਰੇ ਭਲਵਾਨਾਂ ਨਾਲ ਆਪਾਂ ਆਪਣੀ ਟੀਮ ਦੇ ਨਾਲ। ਹਾਂਜੀ ਵੀਰ ਜੀ, ਪਹੁੰਚ ਗਏ ਆਪਾਂ ਬੁੱਗੇ ਭਲਵਾਨ ਦੇ ਘਰੇ। ਝੰਡੇ ਝੁੰਡੇ ਲਾਏ ਭਲਵਾਨ ਨੇ ਕਿਸਾਨੀ ਵਾਲੇ, ਤੇ ਆ ਗਏ ਆਪਾਂ ਘਰੇ। ਭਲਵਾਨ ਜੀ ਆ ਗਏ ਭਲਵਾਨ ਦੇ ਘਰੇ ਆਪਾਂ, ਬੁੱਗੇ ਭਲਵਾਨ ਕੋਲੇ। ਭਲਵਾਨ ਜੀ, ਬਹੁਤ ਸਾਹ ਚੜਿਆ ਅੱਜ ਸਾਈਕਲ ਤੇ।
ਕੀ ਚੱਕਰ ਹੋ ਗਿਆ ਅੱਜ? ਅੱਜ ਮੁੰਡਾ ਪਹਿਲੇ ਦਿਨ ਗਰਾਊਂਡ ਆਇਆ ਵਾ, ਤਾਂ ਸਾਹ ਚੜਦਾ, ਤਾਂ ਸਾਹ ਚੜਦਾ।
ਹਾਂ, ਸਾਈਕਲ ਤੇ ਭਰਾਵਾ ਜੈ ਹੀ। ਮੈਂ ਅੱਧਾ ਘੰਟਾ, ਮੈਂ ਅੱਧੇ ਘੰਟੇ ਪਹੁੰਚਣਾ, ਪਰ ਨਹੀਂ ਘੰਟਾ ਲੱਗ ਹੀ ਗਿਆ, ਪੌਣਾ ਘੰਟਾ।
ਮੈਨੂੰ ਪਤਾ ਚਾਲੀ ਮਿੰਟ, ਮੈਨੂੰ ਪਤਾ ਲੱਗ ਜਾਣਾ ਪੌਣਾ ਘੰਟਾ।
ਹੂੰ
ਮੈਨੂੰ ਇਹ ਚਾਲੀ ਮਿੰਟ ਲੱਗਣਗੇ।
ਹੂੰ ਚੱਲੀਏ ਫਿਰ। ਆਹ ਭਾਂ ਦੇ ਹੈਗੇ ਪ੍ਰਾਈਜ਼।
ਨੰਦੀ
ਨਹੀਂ ਪੀ ਲੈਣੇ, ਚੱਲ ਘੁੱਟ ਇਹ ਹੋਣੀ ਲੱਗੀ ਯਾਰ।
ਪੀਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬਾਬਾ ਆਤਮਾ ਸਿੰਘ ਕਬੱਡੀ ਕਲੱਬ ਘਰਿਆਲਾ ਪਹੁੰਚ ਚੁੱਕੇ ਹਾਂ ਤੇ ਅੱਜ ਆਪਣੇ ਸੀਨੀਅਰ ਭਲਵਾਨ ਸਾਰੇ ਪਹੁੰਚ ਚੁੱਕੇ ਗਰਾਊਂਡ ਦੇ ਵਿੱਚ। ਤੁਹਾਨੂੰ ਉਹਨਾਂ ਦੇ ਨਾਲ ਇੰਟਰੋ ਕਰਾਵਾਂਗੇ। ਜੱਗਾ ਅਲਗੋਂ ਜੀ, ਬਲਰਾਜ ਭਲਵਾਨ ਦੀ ਰੇਡ ਪੈ ਚੁੱਕੀ ਆ। ਇੱਕ ਪਾਸੇ ਜੱਗਾ ਭਲਵਾਨ ਅਲਗੋਂ ਵਾਲਾ, ਸਾਹਮਣੇ ਆਪਣੇ ਕੋਚ ਸਾਹਿਬ ਬੰਨ ਸਾਹਿਬ ਜੀ ਭਲਵਾਨਾਂ ਦੀ ਗੇਮ ਕਰਵਾ ਰਹੇ ਆ, ਬਹੁਤ ਵਧੀਆ ਤਿਆਰੀ ਕਰਵਾ ਰਹੇ ਬੰਨ ਸਾਹਿਬ, ਬਹੁਤ ਵਧੀਆ ਮਿਹਨਤ ਕਰਵਾਉਂਦੇ ਆ ਕੋਚ ਸਾਹਿਬ। ਬਹੁਤ ਵਧੀਆ ਗਰਾਊਂਡ ਦੇ ਵਿੱਚ ਇਹਨਾਂ ਦੀ ਮਿਹਨਤ ਹੁੰਦੀ ਆ। ਬਾਕੀ ਦੂਜੀ ਸਾਈਡ ਗਰਾਊਂਡ ਦੇ ਰਗੜਾ ਵੀ ਚੱਲ ਰਿਹਾ ਵਾ, ਭਲਵਾਨਾਂ ਦੀ ਡਾਈਟ ਚੱਲ ਰਹੀ ਇੱਥੇ। ਕਿੱਦਾਂ ਭਲਵਾਨੋ,
ਵਧੀਆ ਵਧੀਆ
ਲੱਗ ਗਿਆ ਰਗੜਾ?
ਲੱਗ ਗਿਆ ਤੇ
ਹਾਂ ਠੀਕ ਆ। ਤੇ ਇੱਧਰ ਰਗੜਾ ਚੱਲ ਰਿਹਾ ਵਾ, ਗੇਮ ਤੋਂ ਬਾਅਦ ਭਲਵਾਨਾਂ ਨੂੰ ਰਗੜਾ ਛਕਾਇਆ ਜਾਊਗਾ। ਬਹੁਤ ਵਧੀਆ ਮੈਚ ਚੱਲ ਰਿਹਾ ਵਾ, ਬੜੀ ਵਧੀਆ ਗੇਮ ਆ ਭਲਵਾਨਾਂ ਦੀ। ਸਾਹਮਣੇ ਆਪਣੇ ਬੁੱਗਾ ਭਲਵਾਨ ਜੀ ਬਹੁਤ ਮਿਹਨਤ ਕਰ ਰਹੇ ਆ, ਡੰਡ ਪੁਸ਼ਅਪ ਲਾ ਰਹੇ ਨੇ। ਇਹਨੂੰ ਜਗਣਾ ਕਹਿੰਦੇ ਨੇ, ਜਗਣਾ ਕਹਿੰਦੇ ਨੇ। ਅੱਜ ਭਲਵਾਨ ਸਾਹਿਬ ਆਪ ਗਰਾਊਂਡ ਦੇ ਵਿੱਚ ਡੰਡਾ ਹੱਥ ਵਿੱਚ ਲੈ ਕੇ ਭਲਵਾਨਾਂ ਦੀ ਗੇਮ ਲਵਾ ਰਹੇ ਆ। ਬਹੁਤ ਵਧੀਆ ਮਿਹਨਤ ਕਰਵਾਉਂਦੇ ਆ ਭਲਵਾਨ ਸਾਹਿਬ ਇਹਨਾਂ ਦੀ।
ਬਾਲਟੀ ਇੱਕ ਹੋਰ ਚਾਹੀਦੀ ਆ।
ਹਾਂਜੀ, ਕੀ ਕਰਦੇ ਨੀ ਜੀ?
ਬਾਲਟੀ ਇੱਕ ਹੋਰ ਚਾਹੀਦੀ ਆ, ਛਾਣਾ ਨੀ ਲਾਉਣਾ
ਇੱਦਾਂ ਮੈਂ ਤੁਹਾਨੂੰ ਦੱਸਦਾ ਨਾ, ਆਹ ਬੋਤਲ ਉੱਥੇ ਪਈ ਆ ਤੇ
ਤੇ ਉਹ ਚ ਮਿਕਸ ਕਰ ਦੇ। ਚੱਲ ਫੇਰ ਠੀਕ ਆ, ਪਾ ਦੇ ਫਿਰ ਇੱਥੇ।
ਉਹ ਕਿ ਆਉਂਦਾ ਨਹੀਂ।
ਬਾਤ ਕਰ। ਹੁਣ ਇੱਧਰ ਇਹਦੇ 'ਚ ਪਹਿਲਾਂ ਖੰਡ ਘੋਲ ਲਓ ਸਾਰੇ, ਚਾਹ ਪਾਣੀ 'ਚ ਖੰਡ ਘੋਲ ਲਓ, ਜਾਂ ਉਹਦੇ 'ਚ ਘੋਲ, ਉਹਦੇ 'ਚ ਘੋਲੀ ਤੇ ਉਹਦੇ 'ਚ ਰਗੜਾ ਬਾਅਦ 'ਚ ਨਿਕਲਣਾ ਨਹੀਂ ਜੇ, ਇਹ 'ਚ ਘੋਲੋ।
ਸਾਰੀ ਪਾ ਲਈਏ ਫਿਰ ਵੀ ਹਿਸਾਬ ਨੀ। ਖੰਡ ਕਿੱਥੇ ਆ?
ਖੰਡ ਆਵੇ ਪਈ, ਕੱਢ ਲੈ ਖੰਡ ਤੂੜੀ 'ਚ ਕੱਢ ਲਓ।
ਤੂੜੀ ਜੀ ਕੱਢ ਲਈਏ ਚੱਲ ਲੈਣੇ ਕੋਈ ਨੀ।
ਖੰਡ ਘੋਲ ਕੇ ਨਾ ਤੇ ਬਾਅਦ 'ਚ ਛਾਣਾ ਲਾ ਕੇ ਤੇ ਫਿਰ ਉੱਥੋਂ ਪਾਣੀ ਲੈ ਆਉਂਦੇ ਆ ਤੇ ਉਹਦੇ ਨਾਲ ਕਰੀ ਜਾਵਾਂਗੇ ਸੈੱਟ, ਠੀਕ ਆ?
ਚਲੋ ਠੀਕ ਆ।
ਆਹੋ, ਬਹੁਤ ਵਧੀਆ ਭਲਵਾਨਾਂ ਨੇ ਸਰੀਰ ਫਿੱਟ ਕੀਤੇ ਹੋਏ ਨੇ। ਸਾਹਮਣੇ ਜਗਣਾ ਪੱਟੀ ਵਾਲਾ, ਜਗਣਾ ਜਗਣਾ ਦੇ ਪੱਟੀ ਵਾਲਾ ਮੋਟਾ, ਜਗਣਾ ਦੇ ਪੱਟੀ ਵਾਲਾ ਮੋਟਾ।
ਚਲੋ ਜਦੋਂ ਆ ਬਾਹ ਪਾ ਲੈਣਾ ਉਹ ਤੇ ਐਂ ਘਾਂਗੇ ਵਾਲੇ ਵਾਂਗੂ ਆ ਚੀਜ਼ ਚੋਂ ਮੁੜ ਕੇ ਨਿਕਲਦੀ ਕਿਉਂ ਆ? ਉਹ ਵੇਖਿਆ ਹੀ ਨਾ ਇੱਕ ਵੀਡੀਓ ਜਿਹੜੀ ਆ ਵੀ ਇੱਕ ਹੱਥ ਨੇ ਛੱਡਤਾ, ਇੱਕ ਹੱਥ ਨੇ ਐ ਪਾਇਆ, ਮੁੜ ਕੇ ਉਹ ਬਾਹ ਨਹੀਂ ਇੱਥੋਂ ਨਿਕਲਦੀ, ਨਿਕਲ ਦਿੱਤੀ ਉਹਨੇ।
ਆਪਣੇ ਭਲਵਾਨ ਸਾਹਿਬ ਜੱਗਾ ਅਲਗੋਜੀ ਸਾਹਮਣੇ ਆ ਰਹੇ ਨੇ।
ਦੂਜਾ ਹੱਥ ਛੱਡ ਕੇ ਮਗਰੋਂ ਪਤਾ ਕੀ ਕਰਨ ਡਿਆ ਸੀ?
ਬਾਕੀ
ਆ ਆਹੋ ਨਹੀਂ ਵਿਆਹ ਬਾਂਹ ਨੇ ਇੱਥੇ ਢਾਈ ਆ।
ਅੰਬੇ ਅੰਬੇ ਨੂੰ ਫੜਨ ਲਿਆ ਸੀ ਤੇ ਨਹੀਂ, ਮਨਜੀਤ ਨੂੰ ਫੜਿਆ ਨਾ।
ਨਹੀਂ ਅੰਬੇ ਨੂੰ ਨਹੀਂ, ਹੋਰ ਹੀ ਪਤਾ ਨੀ ਕਿਹੜਾ ਆ ਮਨਜੀਤ ਨੂੰ ਵੀ ਮੇਰੇ
ਮਨਜੀਤ ਨੂੰ, ਅੰਬੇ ਨੂੰ ਮੈਂ ਫੜਿਆ ਸੀ ਇੱਕ ਬਾਂਹ ਸਾਥੀ।
ਕਬੱਡੀ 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 ਕਬੱਡੀ।
ਆ ਮਨਜੀਤ ਬੜੀ ਭੈੜੀ ਬਾਂਹ ਵਲਦਾ ਉਹ। ਹੈਂ? ਉਹ ਜਵਾਨ ਜਦੋਂ ਪੈ ਜਾਂਦੀਆਂ ਅੱਡੀਆਂ ਚੁੱਕ ਦਿੰਦਾ, ਨਾਲੇ ਤੋੜ ਦਿੰਦਾ। ਜਵਾਨ ਆ ਤੇ ਬਾਹਾਂ ਜਾਨ ਵੀ ਤੇ ਜਾਦੀ ਆ। ਮੈਂ ਨਹੀਂ
ਮੂਹਰੇ ਚਾਰ ਜਾਫੀ ਵੇਹਨੇ ਆ ਨੰਬਰ ਕਿਹਦੇ ਹਿੱਸੇ ਜਾਂਦਾ ਹੈ। ਹਮ
ਨਾ ਲੱਗ।
ਝਗੜਾ। ਭਲਵਾਨ ਸਾਹਿਬ ਨੇ ਰਗੜਾ ਤਿਆਰ ਕਰਤਾ ਵਾ। ਹੋ ਗਿਆ ਤਿਆਰ? ਉਹ ਕਿੱਥੇ ਗਿਆ?
ਪਾਣੀ ਲੈਣ ਗਿਆ।
ਹਮ। ਇੱਧਰ ਭਲਵਾਨ ਆਪਣੀ ਐਕਸਰਸਾਈਜ਼ ਲਾਉਂਦਾ ਆ, ਆਪਣੇ ਮਸਲ ਵਗੈਰਾ ਟ੍ਰੇਨਡ ਕਰ ਦਿੰਦਾ ਨੇ। ਹਾਂ, ਪਾਣੀ ਕੋ ਨਹੀਂ ਲੈ ਆਉਣੇ ਆ। ਪਾਣੀ ਦੇ ਵਿੱਚ ਹੀ ਪਾ ਦੇਣਾ। ਰਗੜਾ ਲੱਗ ਚੁੱਕਾ ਭਲਵਾਨਾਂ ਦਾ। ਬਾਕੀ ਗੇਮ ਖਤਮ ਹੁੰਦੀ ਤੇ ਉਸ ਤੋਂ ਬਾਅਦ ਭਲਵਾਨਾਂ ਨੂੰ ਆਪਾਂ ਰਗੜਾ ਛਕਾਉਂਦੇ ਆ। ਅੱਜ ਆਪਣੇ ਸੀਨੀਅਰ ਭਲਵਾਨ ਪਹੁੰਚੇ ਇੱਥੇ ਸਾਰੇ, ਉਹ ਆਪਣੇ ਬਾਰੇ ਕੁਝ ਦੱਸਣਗੇ। ਆਪਣੇ ਇਲਾਕੇ ਦਾ ਬੁੱਢਾ ਭਲਵਾਨ ਜੀ ਆ ਚੁੱਕੇ ਨੇ।
ਪਾਣੀ ਨਹੀਂ ਆ
ਉਹ ਬੋਤਲ ਚ।
ਆ ਲਓ।
ਇੱਥੇ ਦਾ ਜਿਹੜਾ ਗੱਲ ਆ, ਸਾਰੇ ਪਾਣੀ ਚ ਪਾ ਦੇਣਾ।
ਹਾਂ, ਆਹੋ ਭਲਵਾਨ ਜੀ, ਨਿੱਕਾ ਨਹੀਂ ਆਉਂਦਾ ਹੁੰਦਾ ਤਾਂ ਆਉਂਦਾ।
ਉਹਨੂੰ ਬੁਖਾਰ ਚੜ੍ਹਦਾ ਯਾਰ।
ਅੱਛਾ, ਪਾਣੀ ਆ ਦਿਓ ਜੀ ਪਾਣੀ। ਇੱਥੋਂ ਤੱਕ ਪਹੁੰਚਣ ਲਈ ਬਹੁਤ ਮਿਹਨਤ ਕੀਤੀ ਆ ਭਲਵਾਨਾਂ ਨੇ। ਬਾਕੀ ਸਾਨੂੰ ਵੀ ਪਤਾ ਹੀ ਆ, ਗਰਾਊਂਡ ਆ ਸਭ ਕੁਝ, ਗਰਾਊਂਡ ਨੇ ਸਭ ਕੁਝ ਦੇਣਾ ਆਪਾਂ ਨੂੰ। ਮਿਹਨਤ ਕਰਾਂਗੇ, ਗਰਾਊਂਡ ਆਵਾਂਗੇ ਤੇ ਮਹਾਰਾਜ ਆਪੇ ਸਿਰ ਤੇ ਹੱਥ ਰੱਖਣਗੇ। ਬਾਕੀ ਬਹੁਤ ਵਧੀਆ ਮੁੰਡੇ ਟੋਡਾ ਪਾ ਰਹੇ, ਬਹੁਤ ਵਧੀਆ ਜਾਫੀ, ਬਹੁਤ ਵਧੀਆ, ਬਹੁਤ ਵਧੀਆ ਤਿਆਰੀ ਚੱਲਦੀ ਪਈ ਇਹਨਾਂ ਦੀ। ਆਉਣ ਵਾਲੇ ਸਮੇਂ ਤੇ ਬਹੁਤ ਵਧੀਆ ਪਲੇਅਰ ਹੋਣੇ। ਆਪਣੇ ਸੀਨੀਅਰ ਭਲਵਾਨ ਨਾਲ ਲੱਗੇ ਹੋਏ ਸਾਰੇ। ਬਾਕੀ ਬਾਣਾ ਸਾਹਿਬ ਦਾ ਬਹੁਤ ਵੱਡਾ ਇਹਨਾਂ ਦੇ ਹੱਥ ਆ, ਕਿਉਂਕਿ ਉਹਨਾਂ ਦੀ ਸਪੋਰਟ ਸਦਕਾ ਹੀ ਅੱਜ ਇਹ ਭਲਵਾਨ ਇੱਥੋਂ ਤੱਕ ਪਹੁੰਚ ਚੁੱਕੇ ਨੇ। ਬਾਕੀ ਜੱਗਾ ਅਲਗੋਂ, ਉਹਨੂੰ ਤਾਂ ਤੁਸੀਂ ਜਾਣਦੇ ਹੀ ਜੇ। ਅੱਜ ਉਹਨਾਂ ਨੇ ਬਹੁਤ ਮਿਹਨਤ ਕੀਤੀ ਆ, ਕਿਉਂਕਿ ਬਹੁਤ ਲਗਨ ਦੇ ਨਾਲ ਬਹੁਤ ਮਿਹਨਤੀ ਬੰਦਾ, ਬਹੁਤ ਵਧੀਆ ਗਰਾਊਂਡ ਦੇ ਵਿੱਚ ਉਹਨੇ ਕਦੀ ਕੋਈ ਛੁੱਟੀ ਨਹੀਂ ਮਾਰੀ। ਕਿਉਂਕਿ ਜੇ ਆਪਾਂ ਲਗਨ ਦੇ ਨਾਲ ਮਿਹਨਤ ਕਰਾਂਗੇ, ਛੁੱਟੀ ਨਾ ਕੋਈ ਮਾਰਾਂਗੇ, ਵਧੀਆ ਉਤਸ਼ਾਹ ਬਣਾ ਕੇ ਗਰਾਊਂਡ ਦੇ ਵਿੱਚ ਆਵਾਂਗੇ, ਤੇ ਫਿਰ ਆਪਾਂ ਨੂੰ ਅੱਜ ਬਰਫ਼ ਧੋਣ ਨੂੰ ਪਾਣੀ ਚਾਹੀਦਾ ਸੀ।
ਹੈਗਾ ਪਾਣੀ ਹੋਰ?
ਪਾਣੀ ਉਹ ਬੋਤਲ ਲਿਆਂਦੀ ਨਹੀਂ ਤੁਹਾਡੇ ਕੋਲ? ਬੋਤਲ ਹੋਣੀ ਆ ਨਾ ਇੱਕ ਪਾਣੀ ਦੀ, ਉੱਥੇ ਪਈ ਹੁੰਦੀ ਹੈ। ਆ ਜਾ ਲੈ ਕੇ ਆਈਏ, ਬੇ ਬੇਹਮਣੇ ਉੱਥੇ ਬੋਤਲ।
ਜੱਗਿਆ ਭਲਵਾਨ ਆਂਦਾ, ਜੱਗਾ ਲਿੱਸਾ ਹੋਇਆ ਸੀ ਤੇ ਮੈਂ ਲਿਫਟ ਬਾਵਨ ਵਾਲੀ ਡੱਬੀ ਖੜੀ ਹੋ, ਗਰਮੀ ਨਹੀਂ ਪੈਂਦੀ ਦੀ, ਉਹਦਾ ਕਰਕੇ ਲਿੱਸਾ ਹੋਇਆ। ਮੈਂ ਉਹ ਗੋਲੀਆਂ ਘੱਟ ਖਾਂਦਾ ਰਿਹਾ।
ਅੱਜ ਭਲਵਾਨਾਂ ਨੂੰ ਰਗੜਾ ਛਕਾਇਆ ਜਾਊਗਾ। ਸਾਹਮਣੇ ਭਲਵਾਨ ਬਹੁਤ ਉਤਸ਼ਾਹਿਤ ਨਜ਼ਰ ਆ ਰਹੇ ਨੇ।
ਹਾਂ ਹਾਂ। ਹੂੰ। ਕਿਹੜੀ ਕਿੱਟ?
ਕਿੱਥੇ ਆਪਣੀ ਕਿੱਟ?
ਆਪਣੀ ਉਹ।
ਬਾਬਾ ਆਤਮਾ ਸਿੰਘ ਜੀ ਕਬੱਡੀ ਕਲੱਬ ਘਰਿਆਲਾ।
ਆ ਨਹੀਂ ਇਹਨਾਂ ਦਾ ਭਰਾ ਪੱਤਰੀ ਦਾ ਮੀਟ ਨਹੀਂ ਹਟ ਨਹੀਂ ਤੂੰ ਜਿਹੜੀ ਉੱਥੋਂ ਖਾਧੀ ਕੋਈ ਰਾਤ ਦੀ ਖਾਣ ਦਿਆਂ ਜੇ ਵੀ।
ਕਾਹਦਾ ਕੀ ਚੱਕਰ ਆ? ਮੋਟਿਆ ਪਾਣੀ ਲੈ ਗਿਆ ਮੰਦਰ ਤੋਂ, ਠੰਡਾ ਠਾਰ। ਬਰਫ ਧੋਲਾ ਯਾਰ, ਬਰਫ ਧੋਲਾ ਪਹਿਲਾਂ। ਇਹ ਆ ਆਪਣੇ ਬੁੱਗਾ ਭਲਵਾਨ ਜੀ ਘਰਿਆਲੇ ਵਾਲੇ।
ਇੰਨਾ ਬਹੁਤ ਹੋਣਾ ਬਰਫ, ਇੰਨੇ ਨੇ ਠੰਡਾ ਕਰ।
ਤੁਸੀਂ ਨੇ ਕੀ ਕਰਨੀ ਸੀ?
ਹਾਂ,
ਇਹਨੇ ਬਸ ਕੀ ਕਰਨੀ ਸੀ?
ਉਦਾਂ ਨੇ ਮਾਮਾ ਬਰਫ ਨਹੀਂ ਦੇਣੀ ਤੇ।
ਉਹ ਡੱਬੀ ਰੱਖ
ਹੂੰ
ਉਹ ਰੱਖਿਆ ਹੁਣ ਸਮਝ ਕੇ ਬਰਫ।
ਕੀ ਉਹਦਾ ਆਪਾਂ ਕਰਨਾ ਸਾਲਿਆ ਗੱਡੀ 'ਚ ਭੈਣ ਚੋ ਪਾਣੀ ਕਰਨਾ ਹੀ।
ਉਹ ਮੈਂ ਕਦੇ ਨਹੀਂ ਥੋੜੀ ਕਦੋਂ ਨਹੀਂ ਦੇਣੀ ਸੀ, ਥੋੜੀ ਦੇ ਦੇਣੀ ਥੋੜੀ ਉਹਨਾਂ ਨੇ।
ਦੇ ਦੇਣੀ ਇਹਨੇ।
ਉਹ ਮੈਂ ਕਿਹਾ ਚੱਲ ਲੈ ਜਾਂਦੇ ਆ।
ਹੂੰ
ਖੰਡ ਘੋਲ ਲਈ ਸੀ।
ਇਹ ਸਾਰੀ ਕੋਈ ਵਿੱਚ ਹੁਣ ਬਸ ਹੁੰਦੀ ਆ।
ਲਓ ਜੀ, ਜੇ ਆਪਾਂ ਪਹਿਲਾਂ ਚਲੇ ਜਾਂਦੇ ਨਾ ਤੇ ਆਪਾਂ ਲਾਚਿੰਗ ਲੂਚਿੰਗ ਲੈ ਆਉਣੇ ਆ।
ਹੂੰ
ਹੁਣ ਢਿੱਡ ਖਿੱਚ ਮੇਰੇ।
ਹਾਂਜੀ, ਸ਼ਰਦਾਈ ਦੇ ਰਗੜੇ ਚੱਲ ਰਹੇ ਆ, ਭਲਵਾਨ ਛਕ ਰਹੇ ਆ। ਲਓ ਭਾਂ ਜੀ, ਸਾਨੂੰ ਵੀ ਛਕਾ ਦਿਓ।
ਜੀਕੇ ਭਾ ਨੂੰ ਤਗੜਾ ਕਰਦੀ ਹੋਰ।
ਆਹੋ, ਹੋਰ ਭਾਂ ਜੀ ਠੀਕ ਠਾਕ ਜੀ?
ਭਾਈ ਫਿਰ ਤੈਨੂੰ ਭੁੱਲੀ
ਵਧੀਆ ਵਧੀਆ, ਠੀਕ ਠਾਕ ਜੀ, ਬਹੁਤ ਵਧੀਆ।
ਵਧੀਆ ਰਿਹਾ ਟੂਰ ਫਿਰ ਬਾਹਰ ਦਾ? ਚਲੋ।
ਭੁੱਲ ਰਹੀ ਹੋਵੇ ਕਿੰਨਾ
ਕਲਾਵਣਾ ਸਾਰੇ ਬੋਲਦੇ।
ਤੂੰ ਝੋਲ ਨਹੀਂ ਹੋਇਆ ਤੋ ਭੁੱਲ ਨਹੀਂ ਆਂਦਾ ਕਿੰਨਾ ਤੇ ਕੀ ਦੇਣਾ ਭੁੱਲ ਨਹੀਂ ਕਿੰਨਾ
ਸਾਲ ਸਾਲ ਦਾ ਸਾਲ ਨੂੰ ਪਿਆ ਪਹਿਲਾਂ।
ਸਾਲਾ ਮੇਰਾ ਹੱਥ ਮੁੜ ਕੇ ਆਵੋਗੇ।
ਉਹ
ਰਗੜਾ ਮਾੜਾ ਛਾ ਦੀ
ਉਹ ਨਹੀਂ ਕਿਤੇ ਕੋਈ ਵੇਖ ਕੇ ਹੱਸੂਗਾ ਹੀ
ਆਹੋ,
ਨਹੀਂ। ਫੇਰ ਪੀ ਲੈ
ਕਰ ਦਾਂਗੇ ਇਹਨਾਂ ਦਾ।
ਸਮਾਨ ਪਾ ਦੇ।
ਮਿੱਠਾ ਘੱਟ ਆ।
ਨਿੱਕਾ ਗਲਾਸ ਬਣਾਈ ਸ਼ਾਮਾਂ ਪੈਣਗੀਆਂ।
ਇਹ ਕਦੋਂ ਇਹ ਕਦੋਂ ਸਾਊ ਆ, ਇਹ ਵੀ ਇਸ ਤਰ੍ਹਾਂ ਹੀ ਆਏ ਬੁੱਗੇ ਨਹੀਂ ਵੀ,
ਆ ਪਰ ਵੀਹ ਪੰਦਰਾਂ ਵੀਹ ਟੁਕੜਾ ਕਰਾ।
ਉਹ ਤੇ ਹਨ ਤੇ
ਇਹ ਭਾਵੇਂ ਚੰਡੀਗੜ੍ਹ
ਇਹ ਵੀ ਬੜੀ ਪੀਂਦਾ
ਇੱਕੀਆਂ ਦਿਨਾਂ ਦਾ ਯਾਰ ਉਹ ਦਿੰਦਾ, ਇੱਕੀਆਂ ਦਿਨਾਂ
ਚਲੇ ਗਏ।
ਇਹ ਟੱਟੂ ਜਿਹਾ ਜਦੋਂ ਪੀਂਦਾ ਬੜੀ ਪੀਂਦਾ ਹੀ ਹਾਂ।
ਦਾ ਦਿੰਦਾ ਤੇ ਇੱਕ ਦਿਨ ਚ ਪੀ ਕੇ ਸਾਰੀ ਕੱਢ ਦਿੰਦੇ ਤੇ ਫੇਰ ਲੈ ਆਉਂਦੇ।
ਇੱਕ ਨਾ ਦਿੱਲੀ ਚਲ ਗਏ ਖੇਡਣ
ਕਿਉਂ ਕਹਿੰਦੇ ਆ ਪਹਿਲਾਂ ਹੀ ਵਾਸ਼ ਕਰ ਦਿੰਦੇ ਆ।
ਨਹੀਂ ਆਂਦਾ ਆਪ ਦਾ ਦਾਦਾ ਆਂਦਾ ਕਿ ਉਹਨੇ ਡੱਕਿਆ ਵਾ ਵੀ ਸ਼ਰਾਬ ਨੂੰ ਮੂੰਹ ਨਹੀਂ ਲਾਉਣਾ ਵੀ।
ਦਿੱਲੀ,
ਫੇਰ
ਇਹਨਾਂ ਨੇ ਉੱਥੋਂ ਫਿਰ ਆਂਦਾ ਅਸੀਂ ਲਾਸਟ ਹੁਣ ਚੱਲ ਗਏ ਦੋ ਪੋਲਾਂ ਤਿੰਨ ਲੈ।
ਇੱਕ ਨਾ ਦਿੱਲੀ ਚਲ ਗਏ ਤੇ ਫਿਰ ਹਾਂ ਤੇ ਜੱਗੇ ਨੇ ਦੇਤਾ ਕੰਬਲ ਤੇ ਭਾਂਜ ਘਰੇ ਲੈ ਆਇਓ, ਇਹਨਾਂ ਆਪਦੇ ਥੱਲੇ ਰੱਖੇ ਤੇ ਕਰਾਚੀ ਵਾਲਾ ਸਾਰਾ ਗਰਾਊਂਡ ਭਰ ਗਿਆ।
ਜੱਗੇ ਨੇ ਕੰਬਲੀ ਚੁੱਕਣ ਗਏ ਸਾਲੇ ਨੂੰ।
ਨਹੀਂ ਉਹ ਨਹੀਂ ਘਰੋਂ ਖੜੇ ਸੀ।
ਤੇ ਚਲੀਏ ਫਿਰ ਮੁੰਡਿਓ, ਲਾ ਲਈਏ ਮਿਹਨਤ।
ਬੰਦ ਨਾ ਕਰਦੀ।
ਖਾਈ ਜਾਂਦੇ ਕੇਲੇ।
ਡਾਈਟ ਵੀ ਚੱਲੀ ਜਾਂਦੀ ਆ।
ਹਾਂ, ਚਾਹੀਦੀ ਆ ਡਾਈਟ ਤੇ।
ਪੱਤਾ ਯਾਰ।
ਭਾਂ ਜੀ ਖਾਈ ਜਾਂਦੇ ਕੇਲੇ।
ਹਾਂਜੀ ਭਲਵਾਨ ਜੀ।
ਚਲੋ ਠੀਕ ਆ ਫਿਰ, ਮਿਲਦੇ ਆ ਸਵੇਰੇ। ਹੈਂ, ਚਲੋ ਠੀਕ ਆ ਫਿਰ, ਓਕੇ।
ਭਲਵਾਨ ਜੀ।
ਹੈਂ, ਹਾਂ ਚੱਲੀਏ ਫਿਰ। ਚੱਲ ਬੁੱਗਿਆ, ਤੋਰ ਮੋਟਰਸਾਈਕਲ ਲਿਆ ਮੇਰੇ ਕੇਲੇ। ਇਹ ਭੈਣ ਨੂੰ ਬੰਦ ਕਰੀਏ ਨਾ।